ਨਾ ਹਰਵਿੰਦਰ ਸਿੰਘ ਐ ਸਰਦਾਰ ਟੈਲੀਕਮ ਐ ਮੇਰੀ ਤੇ ਰਾਤੀਂ ਤਕਰੀਬਨ 6 ਵਜੇ ਦੇ ਮੁੰਡੇ ਇੱਥੇ ਖੜੇ ਸੀਗੇ ਉਹ ਜਿਹੜਾ ਲੁੱਟ ਦੀ ਨੀਅਤ ਨੇ ਨਾਲ ਖੜੇ ਸੀ ਮੈਂ ਥੋੜਾ ਮੈਨੂੰ ਕੰਮ ਸੀ ਮੈਂ ਸਾਢੇ 6 ਗੜਸ਼ਾਂਕਰ ਗਿਆ ਤੇ ਮੈਂ ਦੇਖੇ ਵੀ ਮੁੰਡੇ ਉਹ ਤੇ ਜਦੋਂ ਮੈਂ ਗੜਸ਼ਾਂਕਰੋਂ ਉਹ ਮੁੜ ਕੇ ਆਇਆ ਆ ਤੇ ਸਾਢੇ 7 ਵਜੇ ਜਦੋਂ 2 ਮਿੰਟ ਦੇ ਲਈ ਫਰਕ ਪਿਆ ਮੈਂ ਦੁਕਾਨ ਬੰਦਾਣ ਲੱਗਾ ਤਾਂ ਉਹ ਅੰਦਰ ਆ ਗਏ ਉਹਨਾਂ ਦੇ ਕੋਲ ਪਿਸਟਲ ਸੀਗਾ ਤੇ ਡਾਟ ਸੀਗਾ ਉਹਨੇ ਆ ਕੇ ਮੇਰੇ ਪਿਸਟਲ ਸਿਰ ਤੇ ਲਾਤਾ ਮੈਨੂੰ ਕਹਿੰਦਾ ਜੋ ਹੈਗਾ ਕੱਢ ਦੇ ਮੈਂ ਉਹਨਾਂ ਦਾ ਪਿਸਟਲ ਪਰੀ ਕੀਤਾ ਮੈਂ ਕਿਹਾ ਵੀ ਮਜ਼ਾਕ ਕਰਦੇ ਆ ਤੁਸੀਂ ਮੇਰੇ ਦੇ ਨਾਲ ਮੈਂ ਬਹਿ ਕੇ ਪਰੇ ਕਰੋ ਇਹਨੂੰ ਤੇ ਉਹ ਕਹਿੰਦਾ ਵੀ ਤੈਨੂੰ ਸਮਝ ਨਹੀਂ ਲੱਗੀ ਜੋ ਹੈਗਾ ਤੂੰ ਕੱਢ ਦੇ ਮੈਂ ਅਸੀਂ ਤੇਰੇ ਲੁੱਟਣਾ ਤਾਂ ਹੈਗਾ ਹੀ ਆ ਤੈਨੂੰ ਜਾਂ ਤੇਰੇ ਆਪਾਂ ਗੋਲੀ ਮਾਰ ਕੇ ਵੀ ਲੁੱਟ ਕੇ ਲੈ ਜਾਣਾ ਨੇ ਤਾਂ ਉੱਦਾਂ ਦੇਣਾ ਤੂੰ ਉੱਦਾਂ ਦੇ ਮੁੜ ਕੇ ਉਹ ਅੰਦਰ ਵੜ ਕੇ ਮੇਰੇ ਇੱਕ ਨੇ ਪਿਸਟਲ ਲੈ ਰੱਖਿਆ ਮੇਰੇ ਬਾਕੀ ਇੱਕ ਨੇ ਬਰਾ ਕਾਊਂਟਰ ਸਾਰਾ ਫਰੋਲਿਆ ਉਹਦੇ ਵਿੱਚ ਉਹ ਜਿਹੜਾ ਉਸ ਟਾਈਮ ਜਾਨੀ 10-12000 ਮੈਨੂੰ ਲੱਗਿਆ ਵੀ ਮੇਰਾ ਲੈ ਗਏ ਉਹ ਪਰ ਹੁਣ ਮੈਂ ਜਿੱਦਾਂ ਹੁਣ ਸਵੇਰੇ ਜਾ ਕੇ ਐਸਟੀਮੇਟ ਲਾਇਆ ਮੇਰਾ ਘਟ ਘਟ 30 ਤੋਂ 35000 ਰੁਪਏ ਸਿਕਾ ਵਿੱਚ ਇਹਦੇ ਬਲੇ ਸਵਾਲ ਕਰ ਰਿਹਾ ਵੀ ਲੈ ਕੇ ਕੁਛ ਤਾਂ ਕੈਸ਼ ਹੀ ਲੈਗੇ। ਕੈਸ਼ ਲੈ ਕੇ ਗਏ ਇੱਕ ਰਿਪੇਅਰ ਵਾਲਾ ਫੋਨ ਸੀਗਾ ਮੇਰੇ ਹੱਥ ਦੇ ਵਿੱਚ। ਉਹਨਾਂ ਨੂੰ ਇਦਾਂ ਲੱਗਾ ਵੀ ਸ਼ਾਇਦ ਇਹਦਾ ਫੋਨ ਹੈ ਆਪਣਾ ਇਹ। ਉਹ ਖੋਕੇ ਲੈ ਕੇ ਇੱਕ ਮੇਰਾ ਬਟਨ ਵਾਲਾ ਫੋਨ ਇੱਥੇ ਪਿਆ ਸੀ ਇਹਦੇ ਨਾਲੇ। ਇੱਕ ਉਹ ਚੱਕ ਕੇ ਲੈ ਗਏ। ਇਹ ਕਿੰਨੇ ਬੰਦੇ ਸੀ ਉੱਦਾਂ ਇਹ? ਜਿਹੜੇ ਮੇਰੇ ਕੋਲ ਅੰਦਰ ਆਏ ਆ ਉਹ ਦੋ ਬੰਦੇ ਸੀਗੇ। ਜਦੋਂ ਫਿਰ ਮੈਨੂੰ ਉਹਨਾਂ ਨੇ ਸ਼ਟਰ ਬੰਦ ਕਰਤਾ ਮੈਂ ਦੂਜੇ ਦਰਵਾਜ਼ੇ ਥਾਣੀ ਬਾਹਰ ਜਾ ਕੇ ਨੱਕਲ ਕੇ ਦੇਖਿਆ। ਉਹ ਸਾਹਮਣੇ ਇੱਕ ਮੋਟਰਸਾਈਕਲ ਖੜਾ ਸੀਗਾ। ਉਹ ਮੋਟਰਸਾਈਕਲ ਦੇ ਵਿੱਚ ਮਤਲਬ ਤਕਰੀਬਨ ਤਿੰਨ ਬੰਦੇ ਹੀ ਸਗੇ ਜੀ ਟੋਟਲ ਦੋ ਐਂਟਰ ਹੋ ਗਏ ਕੇ ਬਾਹਰ ਦੋ ਐਂਟਰ ਇੱਕ ਬਾਹਰ ਉੱਥੇ ਦੂਰ ਖੜਾ ਸਗਾ ਜਦੋਂ ਫਿਰ ਮੈਂ ਰੋਲਾ ਪਾਇਆ ਉਹ ਮੈਂ ਮੋਟਰਸਾਈਕਲ ਜਾਂਦਾ ਹੀ ਦੇਖਿਆ ਬਸ ਪੁਲਿਸ ਆਈ ਕੋਸ਼ਿਸ਼ ਹਾਂਜੀ ਪੁਲਿਸ 112 ਵਾਲੇ 15 ਮਿੰਟਾਂ ਦੇ ਵਿੱਚ ਆ ਗਈ ਸੀ ਉਸ ਤੋਂ ਬਾਅਦ ਡੀਐਸਪੀ ਖਖਵੀ ਆਏ ਸਗੇ ਫਿਰ ਐਸਐਚਓ ਸਾਹਿਬ ਆਏ ਸਗੇ ਉਹਨਾਂ ਨੇ ਬੋਕਾ ਦੇਖਿਆ ਸੀ ਵੀ ਉਹ ਕਹਿੰਦੇ ਵੀ ਅਸੀਂ ਛਾਣ ਮੀਣ ਕਰਾਂਗੇ ਸਾਡੀ ਸੜਕ ਬਹੁਤ ਜ਼ਿਆਦਾ ਚੱਲਦੀ ਆ ਸ਼ਾਪ ਰੱਡਾ ਮਸ਼ਹੂਰ ਅਡਾ ਸਰਦਾਰ ਟੈਲੀਕਮਾਂ ਦਰਸ਼ਨ ਦੇ ਸਹਿਬਜ਼ਾਦੇ ਹਰਵਿੰਦਰ ਸਿੰਘ ਦੀ ਦੁਕਾਨ ਆ ਜਿਹੜੀ ਮੋਬਾਈਲ ਰਿਪੇਅਰ ਦੀ ਆ ਨਵੇਂ ਮੋਬਾਈਲ ਵੇਚਣ ਦੀ ਕੱਲ ਇਹਨੂੰ ਲੁੱਟ ਕੇ ਕੁਝ ਬੰਦੇ ਲੈ ਗਏ ਦੋ ਬੰਦੇ ਅੰਦਰ ਵੜੇ ਤੇ ਇੱਕ ਮੋਟਰਸਾਈਕਲ ਤੇ ਸੀ ਜਦੋਂ ਜੰਗਲ ਲਾ ਹੋਵੇ ਉਹ ਫੇ ਕੁੰਡਾ ਪਣਾ ਪੈਂਦਾ ਇਹ ਸਰਕਾਰ ਤੋਂ ਬਹੁਤ ਲੋਕਾਂ ਨੂੰ ਆਸਾਂ ਸੀ ਪਰ ਜਿਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਲੋਕਾਂ ਦਾ ਇਸ ਵੇਲੇ ਇਹਨਾਂ ਤੋਂ ਵਿਸ਼ਵਾਸ ਉੱਠ ਰਿਹਾ ਅੱਜ ਅਸੀਂ ਇਹ ਮੰਗ ਕਰਦੇ ਹਾਂ ਰੂਲ ਆਫ ਲਾ ਚਾਹੀਦਾ 112 ਤੇ ਕਾਲ ਆਈ ਸੀ ਤੇ ਪਿੰਡ ਸ਼ਾਹਪੁਰ ਦੇ ਵਿਖੇ ਸਰਦਾਰ ਟੈਲੀਕਮ ਆ ਉੱਥੇ ਕੋਈ ਵਾਰਦਾਤ ਹੋਈ ਆ ਮੌਕੇ ਤੇ ਪੁੱਜਿਆ ਤੇ ਉੱਥੇ ਹਰਵਿੰਦਰ ਸਿੰਘ ਸਨ ਆਫ ਸ਼ੰਗਾਰਾ ਸਿੰਘ ਵਾਸੀ ਸ਼ਾਹਪੁਰ ਨੇ ਆਪਣਾ ਬਿਆਨ ਦਰਜ ਕਰਾਇਆ ਕਿ ਦੋ ਵਿਅਕਤੀ ਸੀਗੇ ਕੋਈ ਮੂਹ ਮੰਨੇ ਹੋਏ ਸੀ ਉਹ ਮੌਕੇ ਤੇ ਆਏ ਆ ਉਹਨੇ ਆ ਕੇ ਉਹਦੇ ਗੱਲੇ ਚ ਜਿਹੜੇ 10-12000 ਰੁਪਏ ਕੋਈ ਮੁੱਠ ਪਰ ਕੇ ਲੈ ਗਏ ਆ ਤੇ ਉਹ ਨਹੀਂ ਉਹਨੂੰ ਪਿਸਤੌਲ ਨਾਲ ਮਸ਼ੀਨ ਦਾ ਡਰ ਦਿਖਾ ਕੇ ਇੱਕ ਦੱਤਰ ਇੱਕ ਬੰਦੇ ਦਾ ਦੱਤਰ ਸੀਗਾ ਡਰ ਦਿਖਾ ਕੇ ਜਿਹੜੇ ਪੈਸੇ ਲੈ ਗਏ ਆ ਤੇ ਮੌਕੇ ਤੇ ਜੋ ਨਹੀਂ ਬਿਆਲਿਆ ਬਿਆਨਾ ਮਤਲਬ ਉਹਦੇ ਮੁਕੱਦਮਾ ਨੰਬਰ 211 ਅਦਾਲਤ ਜੀ ਕੀਤਾ ਗਿਆ ਤੇ ਡੀਐਸਪੀ ਸਾਹਿਬ ਤੇ ਐਸ ਐਸ ਸਾਹਿਬ ਮੌਕੇ ਤੇ ਪੁੱਜੇ ਆ ਜਿਨ੍ਹਾਂ ਦੀ ਹਦਾਇਤਾਂ ਮੁਤਾਬਕ ਰੇਡ ਕੀਤੀ ਜਾ ਰਹੀ ਆ ਤੇ ਦੁਸ਼ੀਆਂ ਨੂੰ ਜਲਦੀ ਜਲਦੀ